Tiwana Radio ਦੇ ਸਤਿਕਾਰਤ ਸਰੋਤੇ, ਲਓ ਇਸ ਵਕਤ ਆਪਣੇ ਨਾਲ ਸਤਨਾਮ ਸਿੰਘ ਪੰਨਵਾ ਜੁੜੇ ਨੇ। ਪੰਨਵਾ ਸਾਹਿਬ, ਸਵਾਗਤ ਹੈ, ਕਰੋ ਸ਼ੁਰੂ ਜੀ ਸ਼ਹੀਦੀ ਤੇ ਵਿਸ਼ੇਸ਼।
ਹਾਂਜੀ ਗੁਰੂ ਪਿਆਰਿਓ, ਇਹ ਸ਼ਹੀਦੀ ਹਫ਼ਤਾ ਚੱਲ ਰਿਹਾ ਵਾ ਤੇ ਸਾਕਾ ਚਮਕੌਰ ਤੁਹਾਡੀਆਂ ਅੱਖਾਂ ਸਾਹਮਣੇ ਫਿਲਮ ਬਣਾਉਣਾ ਵਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਭਾਈ ਦਇਆ ਸਿੰਘ ਜੀ ਦੇ ਨਾਲ ਕੀ ਵਿਚਾਰ ਵਟਾਂਦਰਾ ਹੁੰਦੇ ਨੇ। ਕੱਚੀ ਗੜੀ ਆ ਚਮਕੌਰ ਦੀ ਤੇ ਕੱਚੀ ਗੜੀ ਦੀ ਛੱਤ ਉੱਤੇ ਖਲੋਤੇ ਨੇ ਕਲਗੀਆਂ ਵਾਲੇ ਸ਼ਹਿਨਸ਼ਾਹ। ਪੁਰਾਣੇ ਬਾਲੇ ਤੇ ਪੁਰਾਣੇ ਫੱਟਿਆਂ ਦੀ ਛੱਤ ਆ, ਅੱਡੀ ਮਾਰ ਮਾਰ ਕੇ ਟੋਹ ਟੋਹ ਕੇ ਵਹਿੰਦੇ ਨੇ ਤੇ ਓਨੇ ਚਿਰ ਨੂੰ ਫਿਰ ਭਾਣਾ ਵਾਪਰ ਜਾਂਦਾ ਵਾ।
ਜੀ।
ਤੇ ਫਿਰ ਸੰਗਤਾਂ ਨੇ ਆਖਿਆ, ਸਿੱਖਾਂ ਨੇ ਆਖਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੀ ਤੁਸੀਂ ਸ਼ਹਿਨਸ਼ਾਹ ਚਲੇ ਜਾਓ, ਤੁਹਾਡਾ ਬਚਣਾ ਬੜਾ ਜ਼ਰੂਰੀ ਆ ਤੇ ਜੇ ਤੁਸੀਂ ਇੱਥੇ ਸ਼ਹੀਦ ਹੋ ਗਏ ਤੇ ਹੋਰ ਨਕਸ਼ਾ ਹੋਣਾ ਵਾ, ਜੇ ਤੁਸੀਂ ਬਚ ਕੇ ਚਲੇ ਗਏ। ਧੰਨਵਾਦ ਬਾਬੇ ਗਨੀ ਖਾਨ ਸਾਹਿਬ ਦਾ, ਬਾਬੇ ਨਬੀ ਖਾਨ ਸਾਹਿਬ ਦਾ, ਮੁਹੰਮਦ ਸ਼ੇਰ ਖਾਨ ਮਲੇਰਕੋਟਲਾ, ਕੋਟਲਾ ਨਿਹੰਗ ਖਾਂ ਦਾ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਉਸ ਸਮੇਂ ਦੇ ਵਿੱਚ ਪਨਾਹ ਦੇ ਕੇ ਵਿਖੜੇ ਪਿੰਡ ਦੇ ਵਿੱਚ ਮੁਸਲਮਾਨਾਂ ਨੇ ਗਲ ਨਾਲ ਲਾ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਦਰ ਮਾਣ ਸਤਿਕਾਰ ਦਿੱਤਾ। ਸਾਨੂੰ ਉਹਨਾਂ ਨੂੰ ਵੀ ਸਜਦਾ ਕਰਨਾ ਚਾਹੀਦਾ ਵਾ। ਬਾਬਾ ਗਨੀ ਖਾਨ ਸਾਹਿਬ, ਬਾਬਾ ਨਬੀ ਖਾਨ ਸਾਹਿਬ ਸਾਡੇ ਵਾਸਤੇ ਉਹ ਬਾਬੇ ਨੇ। ਬਾਬਾ ਅਰਬੀ ਭਾਸ਼ਾ ਦਾ ਸ਼ਬਦ ਆ। ਲਓ ਤੱਕੋ ਜਰਾ, ਜਦੋਂ ਗੜੀ ਚੋਂ ਚਮਕੌਰ ਸਾਹਿਬ ਜੀ ਤੋਂ ਤਿਆਰ ਹੋਏ ਨੇ ਕਲਗੀਆਂ ਵਾਲੇ ਸ਼ਹਿਨਸ਼ਾਹ, ਗੜੀ ਚਮਕੌਰ ਵਿੱਚੋਂ ਦਸ਼ਮੇਸ਼ ਪਾਤਸ਼ਾਹ ਜੀ ਤਿਆਰ ਹੋ ਪਏ, ਵੇਖ ਸਿੰਘਾਂ ਦੇ ਤਰਲੇ ਤੇ ਹਾੜਿਆਂ ਦੇ ਵੱਲ।
ਜੀ।
ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ ਮੱਥਾ ਕੀਤਾ ਸੂ ਸਿੱਧਾ ਮਾਛੀਵਾੜੇ ਦੇ ਜੰਗਲ ਵੱਲ। ਡਿੱਠਾ ਨਾਲ ਸਤਿਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰੀ ਸ਼ਹੀਦੀ ਅਖਾੜੇ ਦੇ ਵੱਲ। ਲੰਘਦੇ ਹੋਇਆਂ ਜੁਝਾਰ ਸਿੰਘ ਦੀ ਲਾਸ਼ ਕੋਲੋਂ ਨਿਗਾਹ ਪੈ ਗਈ ਸੂ ਕੁਰਬਾਨੀ ਦੇ ਲਾੜੇ ਦੇ ਵੱਲ, ਤੇ ਪਲ ਕੋ ਭਰ ਕੇ ਤੱਕਿਆ ਸੂ ਦਾਤੇ ਨਾਲ ਗੌਰਵ, ਤੇ ਫਿਰ ਥੋੜਾ ਮੁਸਕਰਾ ਕੇ ਲੰਘ ਤੁਰਿਆ। ਫਾਹੀਆਂ ਲਾਉਂਦੀਆਂ ਰਹਿ ਗਈਆਂ ਉਹਦੀਆਂ ਆਂਦਰਾਂ, ਪਰ ਉਹ ਪੱਲਾ ਛਡਾ ਕੇ ਲੰਘ ਤੁਰਿਆ, ਉਹ ਪੱਲਾ ਛਡਾ ਕੇ ਲੰਘ ਤੁਰਿਆ। ਭੁੱਬਾਂ ਨਿਕਲ ਗਈਆਂ ਕੋਲ ਖੜੇ ਦਇਆ ਸਿੰਘ ਦੀਆਂ, ਭੁੱਬਾਂ ਨਿਕਲ ਗਈਆਂ, ਧਾਹਾਂ ਨਿਕਲ ਗਈਆਂ ਕੋਲ ਖੜੇ ਦਇਆ ਸਿੰਘ ਦੀਆਂ, ਤੇ ਉਹ ਘੇਰਨੀ ਖਾ ਕੇ ਬੈਠ ਗਿਆ। ਲਹੂ ਲਿਬੜਿਆਂ ਕੂਲਿਆਂ ਪੈਰਾਂ ਤੇ ਸਿੱਖ ਸੀਸ ਝੁਕਾ ਕੇ ਬੈਠ ਗਿਆ। ਤੇ ਵੱਲ ਪਿਤਾ ਨਿਰਮੋਹੀ ਦੇ ਤੱਕਿਆ ਸੂ, ਮੋਹ ਹੁੰਦਾ ਪਿਆਰ ਨਾ ਮੋਹ, ਵੱਲ ਪਿਤਾ ਨਿਰਮੋਹੀ ਦੇ ਤੱਕਿਆ ਸੂ ਦਇਆ ਸਿੰਘ ਰੋਹ ਦੇ ਵਿੱਚ ਆ ਗਿਆ।
ਜੀ।
ਕਹਿੰਦਾ ਕੀ ਸੀ ਕਲਗੀਆਂ ਵਾਲਿਆ, ਤੇਰਾ ਕੁਝ ਥੁੜ ਜਾਂਦਾ ਜੇ ਚਾਰ ਅੱਥਰੂ ਪਿਆਰ ਦੇ ਪੁੱਤਰ ਦੀ ਲਾਸ਼ ਉੱਤੋਂ ਸੁੱਟ ਜਾਂਦਾ।
ਹੂੰ।
ਤੇਰਿਆਂ ਹੱਥਾਂ ਤੋਂ ਮਹਿੰਦੀ ਨਾ ਲੱਥਣੀ ਸੀ ਜੇ ਸੁੱਕਾ ਹੱਥ ਪਿਆਰ ਦਾ ਪੁੱਤਰ ਦੀ ਲਾਸ਼ ਉੱਤੋਂ ਫੇਰ ਜਾਂਦਾ। ਜਦੋਂ ਪਿਛਾਂਹ ਪਰਤ ਕੇ ਤੱਕਿਆ ਸ਼ਹਿਨਸ਼ਾਹ ਨੇ ਉੱਚੀ ਆਵਾਜ਼ ਮਾਰੀ, ਓ ਦਇਆ ਸਿੰਘਾ, ਬਾਜਾਂ ਨਾਲ ਉਡਾਰੀਆਂ ਪਿਆ ਲਾਉਂਦਾ ਸੈਂ, ਫਸ ਗਿਆ ਕਿਹੜੀ ਫਾਹੀ ਦੇ ਵਿੱਚ ਤੂੰ ਸਿੰਘਾ। ਇਹ ਬੜਾ ਸੁਖੀ ਏ ਮੌਤ ਦੀ ਗੋਦ ਦੇ ਅੰਦਰ, ਇਹਨੂੰ ਪਿਆ ਰਹਿਣ ਦੇ ਇੱਥੇ ਤੂੰ ਸਿੰਘਾ। ਓਏ ਖੱਫਣ ਪਾਉਂਦਾ ਈ ਕੌਣ ਪਰਵਾਨਿਆਂ ਤੇ, ਇਹਨੂੰ ਚਾਦਰ ਵਿੱਚ ਨਾ ਦਈ ਲਪੇਟ ਸਿੰਘਾ। ਇੱਥੇ ਇੱਕ ਜ਼ਿਕਰ ਕਰਨਾ ਬਣਦਾ ਕਿ ਬਾਬਾ ਜਰਨੈਲ ਸਿੰਘ ਸ਼ਹੀਦ ਹੋ ਗਿਆ ਤੇ ਠਾਕਰ ਸਿੰਘ ਟਕਸਾਲ ਦੇ ਮੁਖੀ ਨੇ 21 ਸਾਲ ਤੱਕ ਉਹਦੇ ਉੱਤੇ ਚਾਦਰ ਦਾ ਖੱਫਣ ਪਾ ਕੇ ਉਹਦੀ ਸ਼ਹਾਦਤ ਨੂੰ ਰੋਲਿਆ।
ਜੀ ਬਿਲਕੁਲ।
ਖੱਫਣ ਪਾਉਂਦਾ ਈ ਕੌਣ ਪਰਵਾਨਿਆਂ ਤੇ, ਇਹਨੂੰ ਚਾਦਰ ਵਿੱਚ ਨਾ ਦਈ ਲਪੇਟ ਸਿੰਘਾ। ਉਹ ਤਾਂ ਉੱਠ, ਉਹ ਨਹੀਂ ਉਹ ਦੇਸ਼ ਭਗਤ ਹੁੰਦਾ ਜਿਹੜਾ ਸ਼ਹੀਦ ਦੀ ਮੌਤ ਉੱਤੇ ਝੂਰਦਾ ਏ। ਉਹ ਤੇ ਮੰਜ਼ਿਲ ਮੁਕਾ ਕੇ ਹੀ ਪਿਆ ਲੰਮਾ, ਆਪਣਾ ਪੰਧ ਸੱਜਣਾ ਹਾਲੇ ਦੂਰ ਦਾ ਏ।
ਹੂੰ
ਅੱਗੋਂ ਦਇਆ ਸਿੰਘ ਆਖਿਆ, ਪਾਤਸ਼ਾਹ ਤੁਸੀਂ ਚੱਲੋ, ਮੈਂ ਕਰਕੇ ਦੀਦਾਰ ਹੁਣੇ ਹੀ ਆ ਜਾਣਾ, ਉਹਨੂੰ ਮਿਲਾਂਗਾ ਕਿਹੜੇ ਅਪੜਾਅ ਉੱਤੇ, ਇੱਕ ਕਰਕੇ ਇਕਰਾਰ ਮੈਂ ਆ ਜਾਣਾ। ਛੱਡ ਕੇ ਫੁੱਲਾਂ ਨੂੰ ਮਿੱਟੀ ਵਿੱਚ ਰੁਲਦੇ, ਜੇ ਹੌਸਲਾ ਪਿਆ ਤੇ ਆ ਮਿਲਾਂਗਾ, ਨਹੀਂ ਤੇ ਦਿਓ ਖਾਂ ਆਗਿਆ ਸ਼ਹਿਨਸ਼ਾਹ, ਕਰਕੇ ਸਸਕਾਰ ਮੈਂ ਸਾਹਿਬਜ਼ਾਦਿਆਂ ਦਾ, ਜੇਕਰ ਜਿਉਂਦਾ ਰਿਹਾ ਤੇ ਤੁਹਾਨੂੰ ਜ਼ਰੂਰ ਮਿਲਾਂਗਾ। ਅੱਗੋਂ ਆਖਿਆ ਗੁਰਾਂ ਨੇ ਰੋਹ ਦੇ ਨਾਲ ਮੁੜ ਕੇ, ਓਏ ਉੱਠ ਬਣੀਦਾ ਏ ਜ਼ਿੰਮੇਵਾਰ ਸਿੰਘਾ, ਜਿੱਤੀ ਹੋਈ ਬਾਜੀ ਨਾਲ ਘਾਲਣਾ ਦੇ ਕਿਵੇਂ ਭਲਾ ਦਿਆਂ ਮੈਂ ਦੱਸ ਹਾਰ ਸਿੰਘਾ।
ਜੀ।
ਉਹ ਮੇਰੀ ਨਜ਼ਰ ਵਿੱਚ ਨੇ ਸ਼ਹੀਦ ਸੁੱਤੇ, ਨਾ ਅਜੀਤ ਨਾ ਜੁਝਾਰ ਸਿੰਘਾ। ਜੇ ਕਰ ਸਕਣਾ ਏ ਤੇ ਕਰ ਸਭਨਾਂ ਦਾ ਸਸਕਾਰ ਸਿੰਘਾ। ਓ ਸਿੱਖਾ ਝੱਲਿਆ ਵਿਤਕਰੇ ਪਿਆ ਕਰਦਾ ਏ, ਕੰਡੇ ਮੌਤ ਦੇ ਚੁੱਭੇ ਨੇ ਸਾਰਿਆਂ ਨੂੰ, ਤੇ ਤੂੰ ਫੁੱਲ ਸ਼ਰਧਾ ਦੇ ਇਕੱਲੇ ਦੇ ਕੋਲ ਧਰਦਾ ਏ। ਮੈਨੂੰ ਜੀਵਨ ਦਾਨ ਦਿੱਤਾ ਸਾਰਿਆਂ ਨੇ, ਤੇ ਤੂੰ ਇਕੱਲੇ ਜੁਝਾਰ ਸਿੰਘ ਦੀ ਗੱਲ ਪਿਆ ਕਰਦਾ ਏ। ਮਾਸ ਖਾਣ ਇਹਨਾਂ ਦਾ ਨਿਸ਼ੰਗ ਹੋ ਕੇ, ਇੱਲਾਂ ਕਾਂ ਤੋੜ ਮਰੋੜ ਸਿੰਘਾ, ਤਾਂ ਕਿ ਅਣਖ ਦੀ ਕੌਮ ਨੂੰ ਮਿਲੇ ਗੁੜਤੀ। ਉਹ ਜੰਮਣ ਸੂਰਮੇ ਜੱਗ ਤੇ ਲੱਖ ਕਰੋੜ ਸਿੰਘਾ। ਜੇ ਅੱਥਰੂ ਮੈਂ ਇਹਨਾਂ ਵਾਸਤੇ ਕੋਲ ਰੱਖਦਾ ਤੇ ਜੰਗ ਤੋਂ ਪਿਆਸਿਆਂ ਪਾਣੀ ਤੋਂ ਜੁਝਾਰ ਸਿੰਘ ਨੂੰ ਜੰਗ ਵੱਲ ਮੋੜਦਾ ਹੀ ਨਾ। ਜੇ ਖੱਫਣ ਮੈਂ ਇਹਨਾਂ ਵਾਸਤੇ ਕੋਲ ਰੱਖਦਾ ਤੇ ਕੱਢ ਸਕਦਾ ਨੰਗੇੜ ਮੈਂ ਹਿੰਦੁਸਤਾਨ ਦੇ ਹਿੰਦੂ ਕਮਜ਼ੋਰ ਦਾ ਨਾ। ਦਇਆ ਸਿੰਘਾ ਆਪਣੇ ਬਾਪੂ ਨੂੰ ਦਿੱਲੀ ਚਾਂਦਨੀ ਵੱਲ ਚੌਂਕ ਵੱਲ ਤੋਰਦਾ ਨਾ। ਓਏ ਮਾਸ ਖਾਨ ਇਹਨਾਂ ਦਾ ਨਿਸ਼ੰਗ ਹੋ ਕੇ, ਇੱਲਾਂ ਕਾਂ ਤੋੜ ਮਰੋੜ ਸਿੰਘਾ, ਤਾਂ ਕਿ ਅਣਖ ਦੀ ਕੌਮ ਨੂੰ ਮਿਲੇ ਗੁੜਤੀ।
ਜੀ।
ਉਹ ਜੰਮਣ ਸੂਰਮੇ ਲੱਖ ਕਰੋੜ ਸਿੰਘਾ। ਇਹ ਬੇ ਖੱਫਣ ਲਾਸ਼ਾਂ ਪਾਉਣਗੀਆਂ, ਪਰਦੇ ਪਾਉਣਗੀਆਂ ਹਿੰਦੁਸਤਾਨ ਦੀਆਂ ਸਤਵੰਤੀਆਂ ਨਾਰੀਆਂ ਤੇ।
ਹੂੰ
ਉੱਠ ਅੰਮ੍ਰਿਤਧਾਰੀ ਉੱਠ ਨਿਚਿੰਤ ਹੋ ਕੇ, ਕਦੀ ਖੁਸ਼ ਨਹੀਂ ਉਹ ਸਾਰਾ ਸੰਸਾਰ ਰਹਿੰਦਾ। ਨਹੀਂ ਸੀ ਦੋਹਾਂ ਜੋਗੀ ਦਿਲ ਵਿੱਚ ਥਾਂ ਮੇਰੇ, ਰਹਿੰਦੀ ਕੌਮ ਜਾਂ ਪੁੱਤਾਂ ਦਾ ਪਿਆਰ ਰਹਿੰਦਾ। ਦੋਹਾਂ ਬੇੜੀਆਂ ਤੇ ਪੈਰ ਮੈਂ ਨਹੀਂ ਸੀ ਰੱਖ ਸਕਦਾ ਰਹਿੰਦਾ, ਆਰ ਜਾਂ ਮੈਂ ਪਾਰ ਰਹਿੰਦਾ। ਨਹੀਂ ਸੀ ਦੋਹਾਂ ਜੋਗੀ ਦਿਲ ਵਿੱਚ ਥਾਂ ਮੇਰੇ, ਰਹਿੰਦੀ ਕੌਮ ਜਾਂ ਪਰਿਵਾਰ ਰਹਿੰਦਾ। ਕਹਿੰਦੇ ਉਸ ਪਿਆਰ ਦੀ ਮੂਰਤੀ ਅੱਗੇ ਅੱਥਰੂ ਕੇਰਦਿਆਂ ਕੇਰਦਿਆਂ ਤੁਰ ਪਿਆ ਉਹ, ਉਹਦੇ ਨਾਂ ਦੀ ਮਾਲਾ ਫੇਰਦਿਆਂ ਫੇਰਦਿਆਂ ਮੁੜ ਪਿਆ ਉਹ। ਇਹ ਸ਼ਹੀਦੀ ਸਾਕਾ ਜੀ, ਇਹ ਬੜੇ ਦਰਦਨਾਕ ਦਿਨ ਜਿਹੜੇ ਇਹ ਸ਼ਹੀਦੀ ਦਿਹਾੜੇ ਦੇ ਦਿਨ ਚੱਲਣ ਡੇ ਨੇ।
ਜੀ,
ਸਾਨੂੰ ਆਪਣੇ ਬੱਚਿਆਂ ਨੂੰ ਵਾਰ-ਵਾਰ ਇਹ ਸਾਖੀਆਂ ਸੁਣਾਉਂਦੇ ਰਹਿਣਾ ਚਾਹੀਦਾ। ਪ੍ਰਿੰਸੀਪਲ ਗੁਰਬਚਨ ਸਿੰਘ ਇੱਥੇ ਦੁਬਈ ਆਏ ਸੀ, ਅਵੀਰ ਗੁਰਦੁਆਰੇ ਅੱਜ ਤੋਂ 10 ਸਾਲ ਪਹਿਲਾਂ ਤੋਂ ਉਹਨਾਂ ਆਖਿਆ ਸੀ ਵਾਰ-ਵਾਰ ਇਤਿਹਾਸ ਨੂੰ, ਇਹੋ ਜਿਹੇ ਇਤਿਹਾਸ ਨੂੰ ਵਾਰ-ਵਾਰ ਦੁਹਰਾਉਂਦੇ ਰਹੋ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਿੱਚ ਸਾਡੀ ਕੌਮ ਵਿੱਚ ਜਾਗ੍ਰਿਤੀ ਬਣੀ ਰਹੇ।
ਜੀ।
ਮਿਹਰਬਾਨੀ ਸਰਦਾਰ ਸਾਹਿਬ ਦਾ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
Thank you Panwa ਸਾਹਿਬ। ਇੱਕ ਮੈਂ ਜਾਂਦੇ ਜਾਂਦੇ ਜ਼ਰੂਰ ਜਾਣਕਾਰੀ, ਕਿਉਂਕਿ ਮੈਂ ਹੁਣ ਜਦੋਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਮੇਰੀ ਕੋਸ਼ਿਸ਼ ਸੀ, ਕਿਉਂਕਿ ਦੇਖੋ ਆਨਲਾਈਨ ਜਿਹੜੀਆਂ ਆਪਾਂ ਤਸਵੀਰਾਂ ਪਾਉਂਦੇ ਹਾਂ ਇਹਦੀ ਬੇਅਦਬੀ ਨਹੀਂ ਹੁੰਦੀ, ਇਹ ਰੁਲਦੀਆਂ ਨਹੀਂ ਹੈਗੀਆਂ। ਜਿਵੇਂ ਆਮ ਅਖਬਾਰ ਦੀ ਫੋਟੋ ਜਿਹੜੀ ਹੈ ਉਹ ਗਾਰਬੇਜ ਕੂੜੇ ਕਰਕਟ 'ਚ ਜਾਂਦੀ ਹੈ। ਅਤੇ ਕਦੇ ਲਿਖਤਾਂ ਦੇ ਵਿੱਚ ਜਿਵੇਂ ਤੁਸੀਂ ਪੜ੍ਹਦੇ ਹੋ ਲਿਟਰੇਚਰ ਜਾਂ ਸੁਣਦੇ ਹੋ, ਪ੍ਰਸੰਗ ਤੁਹਾਨੂੰ ਸਾਰੇ ਜ਼ੁਬਾਨੀ ਯਾਦ ਨੇ, ਇਹ ਵੀ ਤੁਸੀਂ ਜ਼ੁਬਾਨੀ ਸੁਣਾ ਰਹੇ ਹੋ, ਕਿਉਂਕਿ ਉਹ ਜਿਹੜੀ ਲੈਅ ਤੋਂ ਪਤਾ ਲੱਗ ਜਾਂਦਾ, ਜਿਹੜੀ ਬਰੋਡਕਾਸਟਿੰਗ 'ਚ ਸਾਨੂੰ ਸਿਖਾਈ ਜਾਂਦੀ ਹੈ ਕਿ ਜਦੋਂ ਤੁਸੀਂ ਬੋਲਦੇ ਹੋ ਉਹ ਤੁਹਾਡੀ ਇੱਕ ਆਵਾਜ਼ ਦੇ ਵਿੱਚ ਇਸ ਤਰ੍ਹਾਂ ਹਵਾ ਦੀ ਤਰੰਗਾਂ ਦੀ ਤਰ੍ਹਾਂ ਵੇਵ ਜਿਹੜੀ ਹੈ ਜਾਂ ਵੇਗ ਹੈ ਕੁਦਰਤੀ ਬਣਦਾ। ਪਰ ਇਹ ਕੀ ਇਹ ਜਿਹੜਾ ਸਾਹਿਬਜ਼ਾਦਿਆਂ ਦੀ ਜਗ੍ਹਾ ਮੈਂ ਹੁਣ ਨਾਲ ਨਾਲ ਗੂਗਲ ਜਦੋਂ ਕਰ ਰਿਹਾ ਸੀਗਾ ਤੇ ਮੈਨੂੰ ਕਾਫੀ ਦਿੱਕਤ ਆਈ ਜਦੋਂ ਗੁਰੂ ਗੋਬਿੰਦ ਸਿੰਘ ਦੀ ਸਾਹਿਬਜ਼ਾਦਿਆਂ ਦੇ ਨਾਲ ਤਸਵੀਰ ਪਿਕ ਕਰਨ ਲੱਗਿਆ, ਜਦੋਂ ਵੀਰ ਬਾਲ ਦਿਵਸ ਦੇ ਤੌਰ 'ਤੇ ਪਿਕ ਕੀਤੀ ਤਾਂ ਉਹ ਆ ਗਈ। ਜਾਣੀ ਇਹ ਵੀ ਕਨਫਿਊਜ਼ਨ ਹੈ, ਕਿਉਂਕਿ ਜਿਵੇਂ ਸਾਡੇ ਦੋ ਦੋ ਦਿਹਾੜੇ ਬਣਾ ਦਿੱਤੇ ਨੇ, ਦੋ ਦੋ ਤਿਉਹਾਰ ਜਦੋਂ ਆ ਜਾਣ ਉਹ ਫਿਰ ਵੈਲਿਊ ਘੱਟ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਗੂਗਲ ਵੀ ਕਰਦੇ ਹਾਂ, ਕਿਸੇ ਚੀਜ਼ ਨੂੰ ਸਰਚ ਇੰਜਨ 'ਤੇ ਲੱਭਦੇ ਹਾਂ, ਜਦੋਂ ਮੈਂ ਪਹਿਲਾਂ ਸਾਹਿਬਜ਼ਾਦਿਆਂ ਦੇ ਨਾਂ 'ਤੇ ਪਾਇਆ ਉਹ ਉਨਾ ਫਾਸਟ ਨਹੀਂ ਆਇਆ ਜਿੰਨਾ ਵੀਰ ਬਾਲ ਦਿਵਸ 'ਤੇ ਆਉਂਦਾ। ਸੋ ਇਹ ਜਿਹੜਾ ਦੁਬੰਧ ਹੈ ਇਹ ਵੀ ਕਿਤੇ ਨਾ ਕਿਤੇ ਦੁਬੰਧ ਦੇ ਵਿੱਚ ਉਸ ਤਸਵੀਰ ਨੂੰ ਮੱਧਮ ਕਰਨ ਵਾਲੀ ਜਿਹੜੀ ਗੱਲ ਹੈ। ਲਿਟਰੇਚਰ ਦੇ ਵਿੱਚ ਤੁਸੀਂ ਸਿੱਖ ਸ਼ਹਾਦਤਾਂ ਦੇ ਵਿੱਚ ਕਿਸੇ ਹੋਰ ਬੱਚੇ ਬਾਰੇ ਵੀ ਸੁਣਿਆ ਕਿ ਉਹਨਾਂ ਨੂੰ ਬਾਬਾ ਕਿਹਾ ਜਾਂਦਾ ਹੋਵੇ? ਮੈਂ ਤਾਂ ਨਹੀਂ ਸੁਣਿਆ, ਕਿਉਂਕਿ ਸਿੱਖ ਸ਼ਹਾਦਤ ਦੇ ਵਿੱਚ ਹੋਰ ਬੱਚਿਆਂ ਦਾ ਵੀ ਸ਼ਹਾਦਤ ਦਾ ਜ਼ਿਕਰ ਆਉਂਦਾ ਹੈ, ਬਾਬਾ ਬੰਦਾ ਸਿੰਘ ਬਹਾਦਰ ਦੇ ਫਰਜ਼ੰਦ ਦਾ ਵੀ ਜ਼ਿਕਰ ਆਉਂਦਾ ਹੈ, ਉਹਨਾਂ ਦੇ ਨਾਲ ਨਾਲ ਸਾਹਿਬਜ਼ਾਦਾ ਨਹੀਂ ਲੱਗਿਆ, ਹੈ ਨਾ। ਅਤੇ ਉਹ ਜੀ
ਮੈਂ ਪਹਿਲਾਂ ਜ਼ਿਕਰ ਕੀਤਾ ਨਾ, ਇਤਿਹਾਸ ਵਿੱਚ, ਗੁਰਬਾਣੀ ਵਿੱਚ, ਸਾਡੇ ਵਿਚਾਰਾਂ ਵਿੱਚ ਸਾਹਿਬਜ਼ਾਦੇ ਚਾਰ ਹੀ ਮੈਦਾਨ ਵਿੱਚ ਨਿਤਰੇ ਨੇ, ਉਹ ਪੂਰੇ ਪੂਰਨੇ ਤੇ ਉਤਰੇ ਨੇ। ਬਾਕੀ ਗੁਰੂ ਸਾਹਿਬਾਨਾਂ ਦੇ ਬੱਚੇ ਜਾਂ ਤੇ ਗੁਰੂ ਬਣੇ ਨੇ ਜਾਂ ਫਿਰ ਪੁੱਤਰ ਤੇ ਪੋਤੀ ਰਹੇ ਨੇ। ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ ਬਾਬੇ ਅਜੇ ਸਿੰਘ ਦੀ ਗੱਲ ਆ, ਉਹਦੇ ਬਾਬਾ ਬੰਦਾ ਸਿੰਘ ਜੀ ਦਾ ਪੁੱਤਰ ਹੋ ਗਿਆ ਨਾ। ਇਹ ਬਿਲਕੁਲ ਸਾਹਿਬਜ਼ਾਦੇ ਚਾਰ ਹੀ ਹੋਏ ਨੇ, ਚਾਰ ਹੀ ਮੰਨਣਾ ਪਏਗਾ।
ਉਹਨਾਂ ਨੂੰ
ਇਹ ਸਾਨੂੰ ਜਾਣ ਬੁੱਝ ਕੇ ਉਲਝਾਇਆ ਜਾਂਦਾ, ਸਾਡੇ ਇਤਿਹਾਸ ਨੂੰ ਤੋੜਿਆ ਮਰੋੜਿਆ ਜਾਂਦਾ।
ਬਾਬਾ ਅਜੇ ਸਿੰਘ ਉਹਨਾਂ ਬਾਬਾ ਅਜੇ ਸਿੰਘ ਉਹਨਾਂ ਨੂੰ ਕਹਿ ਲਿਆ ਜਾਂਦਾ ਕਿਉਂਕਿ ਇਹ ਗੁਰੂ ਵੰਸ਼ ਸੀਗਾ। ਤੇ ਠੀਕ ਹੈ, ਚਲੋ ਗੁਰੂ ਸਾਹਿਬ ਨੇ ਪੈਟਰਨ ਅਪਣਾਇਆ ਕਿ ਅਗਲਾ ਗੁਰੂ ਜਿਹੜਾ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਹੈ, ਦੇਹ ਦੇ ਰੂਪ 'ਚ ਗੁਰੂ ਨਹੀਂ ਹੋਏਗਾ।
ਜੀ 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 ਜੀ
ਉਹ ਸ਼ਾਇਦ ਭਾਣਾ ਇਸ ਤਰ੍ਹਾਂ ਵਾਪਰਨਾ ਸੀਗਾ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਹੀ ਗੁਰੂ ਥਾਪਿਆ। ਪਰ ਇਹਦੇ 'ਚ ਫਿਰ ਬਾਅਦ 'ਚ ਕੁਛ ਲੋਕਾਂ ਨੇ ਸ਼੍ਰੀ ਚੰਦ ਜੀ ਨੂੰ ਵੀ, ਹੁਣ ਕਈ ਜਿਹੜੇ ਲੋਕ ਨੇ ਇਸ ਭਾਈਚਾਰੇ ਦੇ, ਉਹ ਲਖਮੀ ਚੰਦ ਜੀ ਨੂੰ ਵੀ ਸਾਹਿਬਜ਼ਾਦਾ ਕਹਿਣ ਲੱਗ ਪਏ ਹੋਣਗੇ, ਨਹੀਂ ਨਾ ਤਾਂ ਲੱਗ ਜਾਣਗੇ, ਹੈ ਨਾ, ਸ਼੍ਰੀ ਚੰਦ ਜੀ ਨੂੰ ਵੀ ਸਾਹਿਬਜ਼ਾਦਾ।
ਮੈਂ ਤਾਂ ਦੱਸਿਆ ਨਾ, ਉਹ ਢਾਡੀ ਖੁਦ ਸਟੇਜ ਤੇ ਕਹਿਣ ਡਿਆ, ਢਾਡੀ ਕਹਿਣ ਡਿਆ।
ਹੂੰ
ਅਸਲ ਦੇ ਵਿੱਚ ਪਤਾ ਗੱਲ ਕੀ ਆ, ਤੁਸੀਂ ਬੜੀ ਵਧੀਆ ਗੱਲ ਕੀਤੀ ਆ। ਮੈਂ ਨਾ ਪਰਸੋਂ ਜੁੰਮੇ ਵਾਲੇ ਦਿਨ ਗੱਡੀ ਦੀ ਪਾਰਕ ਨਹੀਂ ਮਿਲਦੀ ਤੇ ਮੈਂ ਮਸਜਿਦ ਜਾ ਵੜਿਆ, ਉੱਥੇ ਪਾਰਕ ਹੈਗੀ, ਮੈਂ ਉੱਥੇ ਜਾ ਕੇ ਗੱਡੀ ਖੜੀ ਕਰਕੇ ਤੇ ਕੰਮ ਸੀ ਕੋਈ, ਤੇ ਮੈਂ ਉੱਥੇ ਨਾ ਮੌਲਵੀ ਬਾਹਰ ਆਇਆ ਤੇ ਮੌਲਵੀ ਨਾਲ ਮੇਰੇ ਵਿਚਾਰ ਵਟਾਂਦਰਾ ਹੋ ਗਿਆ। ਉਹਨੇ ਉਹ ਖੁਤਬਾ ਪੜ੍ਹਨ ਜਾਣਾ ਹੈ। ਖੁਤਬਾ ਕਹਿੰਦੇ ਨੇ ਅਰਬੀ ਦੇ ਵਿੱਚ ਜਿਹੜਾ ਤਕਰੀਰ ਕਰਦੇ ਨੇ ਜੁੰਮੇ ਦੀ ਨਮਾਜ਼ ਤੋਂ ਪਹਿਲਾਂ, ਉਹਨੂੰ ਖੁਤਬਾ ਕਹਿੰਦੇ ਨੇ। ਸ਼ਾਇਦ ਮੇਰੇ ਵੀ ਸਮਝਣ 'ਚ ਬੋਲਣ ਥੋੜਾ ਫਰਕ ਹੋਵੇ ਉਹ ਜ਼ਬਾਨ ਦਾ ਖੁਤਬਾ ਜਿੱਦਾਂ। ਤੇ ਮੈਂ ਉਹਨੂੰ ਆਖਿਆ ਵੀ ਮੌਲਵੀ ਸਾਹਿਬ, ਤੁਹਾਡੀਆਂ ਮਸੀਤਾਂ 'ਚ ਡਾਂਗ ਨਹੀਂ ਖੜਕਦੀ, ਤੁਹਾਡੀਆਂ ਮਸੀਤਾਂ ਵਿੱਚ ਝਗੜਾ ਨਹੀਂ ਹੁੰਦਾ, ਕਾਰਨ ਸਾਡੇ ਤੇ ਰੋਜ਼ ਗੁਰਦੁਆਰਿਆਂ ਵਿੱਚ ਡੰਡਾ ਖੜਕਦਾ ਵਾ, ਕੋਈ ਨਾ ਕੋਈ ਵਿਰਲਾ ਹੀ ਗੁਰਦੁਆਰਾ ਬਚਿਆ ਪੰਜਾਬ 'ਚ ਜਿੱਥੇ ਨਹੀਂ ਡੰਡਾ ਖੜਕਦਾ, ਤੇ ਸਾਡੇ ਵਿਚਾਰਾਂ ਦਾ। ਤੇ ਉਹਨੇ ਮੈਨੂੰ ਬੜੀ ਵਧੀਆ ਗੱਲ ਦੱਸੀ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ। ਚੱਲ ਚੰਗਾ ਤਾਂ ਤੁਹਾਨੂੰ ਗੱਲ ਚੇਤੇ ਕਰਾਤੀ। ਉਹ ਕਹਿੰਦਾ ਭਈ ਸਾਡੇ ਮੌਲਵੀਆਂ ਦਾ, ਸਾਡੇ ਵੱਡੇ ਵੱਡੇ ਜਿਹੜੇ ਇਹ ਮੌਲਾਣੇ ਨੇ ਨਾ, ਜਿਨ੍ਹਾਂ ਨੂੰ ਧਰਮ ਦਾ ਗਿਆਨ ਲਿਆ ਵਾ, 12-12 14-14 ਸਾਲ ਤਾਲੀਮ ਹਾਸਲ ਕੀਤੀ, ਉਹਨਾਂ ਦਾ ਇੱਕ ਬੋਰਡ ਆ, ਉਹਨਾਂ ਦਾ ਇੱਕ ਪੈਨਲ ਆ, ਤੇ ਉਹ ਇਬਾਰਤਾਂ ਲਿਖਦੇ ਨੇ ਵੀ ਐਸ ਜੁੰਮੇ ਤੁਸੀਂ ਆਹ ਗੱਲ ਪੜ੍ਹਨੀ ਆ, ਐਸ ਜੁੰਮੇ ਤੁਸੀਂ ਆਹ ਗੱਲ ਪੜ੍ਹਨੀ ਆ।
ਜੀ
ਉਹ ਸਾਨੂੰ ਲਿਖਿਆ ਮੈਸੇਜ ਆਉਂਦਾ, ਅਸੀਂ ਉਹ ਪੜ੍ਹਦੇ ਹਾਂ। ਤੇ ਇਸਲਾਮੀ ਮੁਲਕ ਆ ਤੇ ਤਾਂ ਕਰਕੇ ਸਾਡੇ ਵਿੱਚ ਕੋਈ ਦੁਖਾਂਤ ਨਹੀਂ ਹੈਗਾ। ਸਾਡੀ ਇਹ ਦੁਖਾਂਤ ਇਹ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਗੁਰਬਿਲਾਸ ਪਾਤਸ਼ਾਹੀ ਛੇਵੀਂ, ਸੂਰਜ ਪ੍ਰਕਾਸ਼, ਦਸਮ ਗ੍ਰੰਥ ਹੁਣ ਆ ਗਿਆ ਨਵਾਂ, ਤੇ ਇਹਨਾਂ ਬਾਲੇ ਵਾਲੀ ਜਨਮ ਸਾਖੀ ਆ। ਅਸੀਂ ਜਿੰਨੇ ਵਿਦਵਾਨ ਨੇ, ਸਾਡਿਆਂ ਲੋਕਾਂ ਦੇ ਵਿਚਾਰ ਨਹੀਂ ਰਲਦੇ ਆਪਸ ਵਿੱਚ। ਕਿਉਂ ਨਹੀਂ ਰਲਦੇ? ਕਿ ਸਾਡਾ ਪੈਨਲ ਤੇ ਬਣਦਾ ਕੋਈ ਨਹੀਂ। ਆਹ ਤੇ ਭਲਾ ਹੋਵੇ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣੇ ਵਾਲਿਆਂ ਦਾ, ਜਿਨ੍ਹਾਂ ਨੇ ਇੱਕ ਪੈਨਲ ਬਣਾਇਆ, ਇੱਕ ਬੋਰਡ ਬਣਾਇਆ, ਉੱਥੇ ਇੱਕ ਟੀਮ ਬਣਾਈ ਆ। ਪ੍ਰਭਜੀਤ ਸਿੰਘ ਧਵਨ ਗਿਆ ਸੀ, ਵੇਖ ਕੇ ਆਇਆ, ਕਹਿੰਦਾ ਯਾਰ ਉਹਨਾਂ ਦੇ ਇਹ ਧੁੰਦਾ ਜਿਹੜਾ ਇਕੱਲਾ ਨਹੀਂ ਬੋਲਦਾ ਤੇ ਪ੍ਰਿੰਸੀਪਲ ਗੁਰਬਚਨ ਸਿੰਘ ਇਕੱਲਾ ਨਹੀਂ ਬੋਲਦਾ, ਇਹਨਾਂ ਪਿੱਛੇ ਇੱਕ ਟੀਮ ਬਣ ਕੇ ਬੈਠੀ ਆ ਜਿਹੜੀ ਉਹ ਵਿਚਾਰ ਕਰਦੇ ਨੇ।
ਹੂੰ
ਉੱਥੇ ਉਹਨਾਂ ਦੇ 15-20 ਚੰਗੇ ਵਿਦਵਾਨ ਬੈਠੇ ਨੇ ਜਿਹੜੇ ਖੋਜ ਕਰਕੇ ਸ਼ਬਦ, ਉਹ ਸ਼ਬਦ ਤੋਂ ਲਾਂਭੇ ਜਾਂਦੇ ਹੀ ਨਹੀਂ। ਸਾਡਾ ਦੁਖਾਂਤ ਇਹ ਆ ਵੀ ਅਸੀਂ ਬਗਾਨਿਆਂ ਦੀਆਂ ਲਿਖੀਆਂ ਕਿਤਾਬਾਂ ਪੜ੍ਹ ਪੜ੍ਹ ਲੋਕਾਂ ਨੂੰ ਸੁਣਾਉਂਦੇ ਆ, ਸਾਡਾ ਤਾਂ ਇਤਿਹਾਸ ਮੇਲ ਨਹੀਂ ਖਾਣ ਡਿਆ, ਤਾਂ ਹੀ ਅਸੀਂ ਸਾਹਿਬਜ਼ਾਦਿਆਂ ਨੂੰ ਬਾਬੇ ਬਣਾਉਣ ਡਏ ਆ। ਤੇ ਇਹ ਕਰਕੇ ਉਹ ਮੌਲਵੀ ਦੀ ਗੱਲ ਮੇਰੇ ਬੜੀ ਵਧੀਆ ਕੱਲ੍ਹ ਦੀ ਲੱਗੀ। ਮੈਂ ਤੇ ਪਰਸੋਂ ਜੁੰਮੇ ਦੀ ਗੱਲ ਆ, ਮੈਂ ਤੇ ਬਹੁਤ ਖੁਸ਼ ਹਾਂ ਉਹਦੀ ਗੱਲ ਸੁਣ ਕੇ। ਉਹ ਆਂਹਦਾ ਵੀ ਸਾਡਾ ਇੱਕ ਬੋਰਡ ਆ, ਸਾਡਾ ਇੱਕ ਪੈਨਲ ਆ, ਉਹ ਸਾਨੂੰ ਤਕੀਦ ਕਰਦਾ, ਸਾਡੇ ਨਾਲ ਜਿਹੜਾ ਕੰਮ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉਹ ਤੇ ਵੇਖ ਲਓ ਕਿਹੜੀ ਹਾਲਤ ਵਿੱਚ ਗੁਜ਼ਰਨ ਡਈ ਆ। ਉਹ ਰੀੜ੍ਹ ਦੀ ਹੱਡੀ ਕਿਸਾਨਾਂ ਦੀ, ਕਿਸਾਨ ਰੁਲ ਗਿਆ ਤੇ ਆਮ ਲੋਕ ਰੁਲ ਗਏ ਨੇ, ਪਰ ਸਾਡਾ ਕੋਈ ਨਾ ਬੋਰਡ ਬਣਿਆ।
ਜੀ ਜੀ,
ਇਸ ਕਰਕੇ ਮਿਹਰਬਾਨੀ ਸਰਦਾਰ ਸਾਹਿਬ, ਜਿਸ ਹੱਥ ਜੋੜ ਕਰ ਵੇਖੇ ਸੋ ਸਾਡੇ ਇਤਿਹਾਸ ਨੂੰ ਸਰਮਾਏਦਾਰ ਵਿਗਾੜਨ ਡਿਆ ਜੀ।
thank you.
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਗੁਜ਼ਾਰਿਸ਼ ਹੈ, ਚਲੋ ਸਮਾਂ ਮਿਲੇ ਤਾਂ ਆਉਣ ਵਾਲੇ ਦਿਨਾਂ 'ਚ ਨਾ ਇਹ ਜਿਹਦੇ ਜੋੜ ਮੇਲ ਚੱਲ ਰਿਹਾ, ਸ਼ਹੀਦੀ ਜੋੜ ਮੇਲ ਸ਼ਹਾਦਤਾਂ ਦੇ ਨਾ, ਜ਼ਰੂਰ ਪਲੀਜ਼ ਸਮਾਂ ਕੱਢ ਕੇ ਕੋਈ ਪ੍ਰਸੰਗ ਸੁਣਾਇਆ ਕਰੋ ਤੇ ਮੈਨੂੰ ਦੱਸ ਦਿਆ ਕਰੋ, ਆਪਾਂ ਅਲੱਗ ਤੋਂ ਜ਼ਰੂਰ ਰਿਕਾਰਡ ਕਰਿਆ ਕਰਾਂਗੇ। ਸੈਣੀ ਸਾਹਿਬ ਜੀ ਨੇ ਵੀ ਕਿਹਾ, ਸਾਰਿਆਂ ਨੇ ਕਿਹਾ, ਪਲੀਜ਼।
ਆਪਾਂ ਕੱਲ੍ਹ ਨੂੰ ਹੋ ਸਕਿਆ ਤੇ ਪਹਿਲੇ ਐਸੇ ਟਾਈਮ, ਪਹਿਲੇ ਟਾਈਮ ਹੀ ਮਾਤਾ ਗੁਜਰੀ ਜੀ ਦਾ ਪ੍ਰਸੰਗ ਪੇਸ਼ ਕਰਾਂਗੇ, ਜਦੋਂ ਮਾਤਾ ਗੁਜਰੀ ਜੀ ਨਾਲ ਛੋਟੇ ਸਾਹਿਬਜ਼ਾਦੇ ਉੱਥੇ ਆਖਰੀ ਸਮੇਂ ਦੇ ਵਿੱਚ ਮਾਤਾ ਜੀ ਨਾਲ ਕਿੱਦਾਂ ਬੀਤੀ ਹੈ, ਜ਼ਰੂਰ ਇਨਸ਼ਾਅੱਲਾ ਕੱਲ੍ਹ ਨੂੰ ਕਰਾਂਗੇ ਗੱਲ ਆਪਾਂ ਜੀ।
ਜ਼ਰੂਰ ਜ਼ਰੂਰ, thank you ਭਾਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸੋ ਬਾਈ ਜੀ ਸਤਨਾਮ ਸਿੰਘ ਪੰਨਵਾ ਤੋਂ ਬੜੀ ਬਾਕਮਾਲ ਆਵਾਜ਼ ਤੇ ਬਹੁਤ ਬਾਕਮਾਲ ਵੇਗ ਦੇ ਵਿੱਚ ਇਹਨਾਂ ਵਿਚਾਰਾਂ ਨੂੰ ਪੇਸ਼ ਕਰਦੇ ਨੇ। ਤੇ ਅਫਸੋਸ ਹੈ ਕਿ ਅਸੀਂ ਉਸ ਹੁਕਮਰਾਨ ਦੇ ਆਸ਼ੇ ਨੂੰ, ਮੰਤਵ ਨੂੰ ਪੂਰਾ ਕਰਨ ਦੇ ਲਈ ਕਿਸ ਕਿਸ ਤਰ੍ਹਾਂ ਦੀਆਂ ਕਾਢਾਂ ਕੱਢਦੇ ਹਾਂ। ਸਾਹਿਬਜ਼ਾਦਿਆਂ ਤੋਂ ਉਹ ਦਿਨ ਜਿਹੜਾ ਹੈਗਾ ਕਿਸ ਤਰ੍ਹਾਂ ਘਟਾ ਘਟਾ ਕੇ ਵੀਰ ਬਾਲ ਦਿਵਸ ਨੂੰ ਜਸਟੀਫਾਈ ਕਰਨ ਦੇ ਲਈ, ਜੇ ਮੋਦੀ ਸਾਹਿਬ ਵੀ ਕਰ ਦਿੰਦੇ, ਵਡੱਪਣ ਸੀ ਉਹਨਾਂ ਦਾ, ਕੀਤਾ ਭਗਵੰਤ ਮਾਨ ਜੀ ਹੋਰਾਂ ਨੇ ਇਹ ਗੱਲ ਉਠਾਈ ਹੈ ਪਾਰਲੀਮੈਂਟ 'ਚ, ਇਹ ਕਲੀਅਰ ਹੈ, ਸਪਸ਼ਟ ਹੈ। ਪਰ ਗੱਲ ਇਹ ਹੈ ਕਿ ਉਹ ਨਾਂ ਤਬਦੀਲ ਜਿਹੜਾ ਤੁਸੀਂ ਕਰਨ ਲੱਗੇ ਹੋ, ਇਹ ਵੀ ਤੇ ਉਹੀ ਸੋਚ ਹੈ ਨਾ। ਤੁਸੀਂ ਪੰਜਾਬ ਸਰਕਾਰ ਹੋ, ਤੁਸੀਂ ਮਾਨ ਸਾਹਿਬ ਜ਼ੋਰ ਪਾ ਕੇ ਇਸ ਨੂੰ, ਜਦੋਂ ਇਹ ਮੰਗ ਉੱਠੀ ਸੀ ਕਿ ਵੀਰ ਬਾਲ ਨਹੀਂ ਸਾਹਿਬਜ਼ਾਦਾ ਦਿਵਸ ਕਰ ਦਿਓ, ਵੀਰ ਬਾਲ ਤਾਂ ਹੋਰ ਵੀਰਾਂ ਦਾ ਵੀ ਮਨਾਇਆ ਜਾਂਦਾ ਹੈ, ਪਰ ਉਹ ਜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੈ ਤੇ ਫਿਰ ਸਾਹਿਬਜ਼ਾਦਾ ਲਫ਼ਜ਼ ਕਿਉਂ ਡਿਲੀਟ ਕਰ ਰਹੇ ਹੋ, ਜਿਹੜਾ ਸੰਸਾਰ ਦੇ ਵਿੱਚ ਵਿਲੱਖਣ ਹੈ? ਸੰਸਾਰ ਦੇ ਧਾਰਮਿਕ ਇਤਿਹਾਸ ਦੇ ਵਿੱਚ ਵੀ ਜਾਂ ਆਮ ਇਤਿਹਾਸ 'ਚ ਵੀ, ਹਿੰਦੀ 'ਚ ਵੀ ਸ਼ਹਿਜ਼ਾਦੇ ਵਰਤਿਆ ਜਾਂਦਾ ਹੈ, ਪਰ ਸਾਹਿਬਜ਼ਾਦੇ ਕਿਤੇ ਨਹੀਂ ਵਰਤਿਆ ਜਾਂਦਾ। ਉਹ ਕਹਿੰਦੇ ਆ ਨਾ ਕਿ ਜਿਸ ਕੌਮ ਨੂੰ ਤੁਸੀਂ ਅਧਵਾਟੇ ਰੋਲਣਾ, ਜਿਸ ਕੌਮ ਦੀ ਜਿਸ ਜ਼ੁਬਾਨ ਦੀ ਜਖਣਾ ਵੱਢਣੀ ਹੈ, ਉਸ ਦੀ ਭਾਸ਼ਾ ਖੋਹ ਲਓ। ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ ਜੇਕਰ ਦੁੱਧ ਦਰਿਆ ਵਿੱਚ ਡੁੱਲ੍ਹ ਜਾਵੇ। ਨਹੀਂ ਮੰਤਰਾਂ ਨਾਲ ਮਸ਼ਾਲ ਜਗਦੀ, ਤੇਲ ਮੁੱਕਿਆਂ ਦੀਵਾ ਹੋ ਗੁੱਲ ਜਾਵੇ। ਮਾਰਿਆਂ ਮੂਲ ਨਾ ਮੁੱਕਦੀ ਕੌਮ ਕੋਈ, ਮਾਰਿਆਂ ਮੂਲ ਨਾ ਮੁੱਕਦੀ ਕੌਮ ਕੋਈ, ਭਾਵੇਂ ਜ਼ਬਰ ਜਹਾਨ ਦਾ ਝੁੱਲ ਜਾਵੇ। ਪਰ ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਜਿਹੜੀ ਕੌਮ ਵਿਰਾਸਤਾਂ ਭੁੱਲ ਜਾਵੇ। ਕਰਨੈਲ ਸਿੰਘ ਪਾਰਸ ਹੋਰਾਂ ਦੀਆਂ ਸਤਰਾਂ ਨੇ। ਤੇ ਜਦੋਂ ਅਸੀਂ ਇਤਿਹਾਸ ਨੂੰ ਭੁਲਾਉਣਾ ਹੈ ਤਾਂ ਫਿਰ ਇਸ ਤਰ੍ਹਾਂ ਦਾ ਦੁਬੰਧ ਪੈਦਾ ਕਰ ਦਿਓ। ਮਾਫ ਕਰਨਾ, ਹੁਣ ਬਾਬਾ ਤਾਂ ਸੱਪ ਨੂੰ ਵੀ ਕਿਹਾ ਜਾਂਦਾ ਹੈ। ਪੰਜਾਬ ਦੇ ਵਿੱਚ ਇਹਨਾਂ ਟੁੱਚੂ ਸਾਧਾਂ ਨੇ, ਟੁੱਚੂ ਖੌਤੀ ਬਾਬਿਆਂ ਨੇ ਜਿਸ ਤਰ੍ਹਾਂ ਇਹ ਲਫ਼ਜ਼ ਪਲੀਤ ਕੀਤਾ, ਰਹੇ ਰੱਬ ਦਾ ਨਾਂ। ਬਾਬਾ ਲਫ਼ਜ਼ ਸਤਿਕਾਰਤ ਲਫ਼ਜ਼ ਨਹੀਂ ਰਿਹਾ। ਇਹ ਠੀਕ ਹੈ ਕਿ ਅਸੀਂ ਕਹਿ ਲੈਂਦੇ ਹਾਂ, ਪਰ ਇਹ ਲਫ਼ਜ਼ ਮਸੰਦ ਦੀ ਤਰ੍ਹਾਂ ਮਿਟ ਰਿਹਾ ਹੈ, ਕਿਉਂਕਿ ਮਸੰਦ ਮਸਨਦ ਤੋਂ ਬਣਿਆ। ਗੁਰੂ ਸਾਹਿਬ ਨੇ ਆਪ ਮਸੰਦ ਥਾਪੇ, ਪਰ ਜਦੋਂ ਉਹਨਾਂ ਨੇ ਕਰਤੂਤਾਂ ਮਾੜੀਆਂ ਕੀਤੀਆਂ ਤਾਂ ਮਸੰਦ ਲਫ਼ਜ਼ ਗਾਲ ਵਰਗਾ ਹੋ ਗਿਆ। ਉਹ ਸੱਚ ਨੂੰ ਸਮਝੋ। ਨਾਮਧਾਰੀਆਂ ਨੇ ਵੀ ਸੂਬੇ ਬਣਾਏ ਸੀ ਸੂਬਿਆਂ ਦੇ ਆਧਾਰ ਤੇ, ਪਰ ਅੱਜ ਸੂਬੇ ਕਿੱਥੇ ਨੇ? ਇੱਕ ਦੋ ਹੈਗੇ ਆ, ਉਹਨਾਂ 'ਚ ਸੂਬਾ ਨਾਂ ਲਿਆ ਜਾਂਦਾ, ਉਹਨਾਂ ਦੇ ਜਥੇਦਾਰ ਕਰ ਲਓ ਜਾਂ ਕੁਛ ਵੀ ਕਰ ਲਓ। ਜਥੇਦਾਰ ਲਫ਼ਜ਼ ਸਤਿਕਾਰਤ ਸੀ, ਪਰ ਇਹਨਾਂ ਜੱਫੇ ਮਾਰਾਂ ਨੇ ਉਹ ਲਫ਼ਜ਼ ਪਲੀਤ ਕਰ ਦਿੱਤਾ। ਸੋ ਇਸ ਕਰਕੇ ਸਾਹਿਬਜ਼ਾਦੇ ਲਫ਼ਜ਼ ਅੱਜ ਵੀ ਸਤਿਕਾਰਤ ਹੈ ਤੇ ਸਾਹਿਬਜ਼ਾਦੇ ਲਫ਼ਜ਼ ਸਤਿਕਾਰਤ ਰਹੇਗਾ। ਪਰ ਅਫਸੋਸ ਕਿ ਸਿੱਖਾਂ ਤੋਂ ਸਾਹਿਬਜ਼ਾਦਾ ਲਫ਼ਜ਼ ਖੋਹਿਆ ਜਾ ਰਿਹਾ ਤੇ ਸਿੱਖ ਆਪਣੇ ਅਖੌਤੀ ਹੈਂਕੜ ਦੇ ਵਿੱਚ, ਆਪਣੇ ਘੱਟ ਗਿਆਨ ਦੇ ਵਿੱਚ ਸ਼ਬਦ ਗੁਰੂ ਦੇ ਵਾਰਸ ਹੋ ਕੇ ਇਸ ਲਫ਼ਜ਼ ਨੂੰ ਛੱਡ ਰਹੇ ਨੇ। ਗੂਗਲ ਤੇ ਸਾਹਿਬਜ਼ਾਦਾ ਲਿਖੋ, ਤਸਵੀਰਾਂ ਆਉਂਦੀਆਂ ਨੇ, ਪਰ ਉਹ ਹੁਣ ਸਾਇਲੈਂਟ ਹੋਣ ਲੱਗੀਆਂ ਨੇ, ਕਿਉਂਕਿ ਵੀਰਬਾਲ ਦੇ ਤੌਰ ਤੇ ਲੋਕੀ ਸਰਚ ਇੰਜਨ ਲੱਭਣ ਲੱਗ ਪਏ ਨੇ, ਦੁਬੰਧ ਪੈਦਾ ਕਰ ਦਿੱਤਾ। ਸੋ ਇਹ ਲਫ਼ਜ਼ਾਂ ਦਾ ਹੇਰ ਫੇਰ ਜੇ ਸ਼ਬਦ ਗੁਰੂ ਦੇ ਵਾਰਸਾਂ ਨਾਲ ਹੋ ਰਿਹਾ ਤੇ ਫਿਰ ਦੂਸਰਿਆਂ ਨਾਲ ਤਾਂ ਬਹੁਤ ਸੁਖਾਲਾ, ਕਿਉਂਕਿ ਅਸਲ 'ਚ ਅਸੀਂ ਸ਼ਬਦ ਦੇ ਵਾਰਸ ਤਾਂ ਹੈ ਹੀ ਨਹੀਂ, ਅਸੀਂ ਤਾਂ ਸ਼ਬਦ ਦੇ ਮੱਥਾ ਟੇਕੂ ਬਣ ਗਏ ਹਾਂ। ਉਹ ਸੱਚ ਨੂੰ ਸਮਝੋ। ਤੇ ਆਪਣੇ ਨਾਲ ਇਸ ਵਕਤ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਜੁੜੇ ਨੇ। ਪੱਟੀ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ।
ਟੋਣਾ ਸਾਹਿਬ ਵੇਖੋ, ਜਿਹੜੀ ਚੀਜ਼ ਹਿੰਦੂ ਸਿੱਖ ਨੂੰ ਡਿਫਰੈਂਸ਼ੀਏਟ ਕਰਦੀ ਹੈ ਨਾ, ਉਹ ਖਤਮ ਕਰਨੀ ਹੈ ਅਗਲਿਆਂ ਨੇ। ਮਤਲਬ ਸਾਹਿਬਜ਼ਾਦਾ ਤੇ ਵੇਖੋ ਦੁਨੀਆ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਬਹਾਦਰ ਦੇ ਨਾਲ ਕਦੀ ਲੱਗਾ ਹੀ ਨਹੀਂ ਗਾ,
ਨਾ ਕੋਈ ਲਾ ਸਕੇ ਭਾਜੀ, ਜਿਵੇਂ ਬਾਬਾ ਹਰੇਕ ਲਾ ਲੈਂਦਾ ਨਾ, ਮੈਂ ਬਾਬਾ ਮੈਂ ਸੰਤ, ਹਰੇਕ ਲਾ ਲੈਂਦਾ।
ਨਾ ਕੋਈ ਲਾ ਸਕੇ ਇਹ। ਹਾਂਜੀ ਹਾਂਜੀ,
ਸੰਤ ਲਫ਼ਜ਼ ਬਾਬਾ ਲਫ਼ਜ਼ ਪਲੀਤ ਹੋ ਗਏ ਨੇ। ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠਾਗੇ, ਤਾਂ ਪਹਿਲਾਂ ਹੀ ਗੁਰਬਾਣੀ ਨੇ ਕਹਿ ਦਿੱਤਾ।
ਬਿਲਕੁਲ
ਪਰ ਇਸ ਤਰ੍ਹਾਂ ਉਹ ਲਫ਼ਜ਼ ਪਲੀਤ ਹੋ ਗਏ ਨੇ।
ਜੀ,
ਮੈਨੂੰ ਜੇ ਕੋਈ ਪੰਜਾਬ 'ਚ ਅੱਜ ਵੀ ਕੋਈ ਅਖੌਤੀ ਸਾਧ ਬੰਦਾ ਜਾਂ ਸਾਫ਼ ਸੁਥਰਾ ਬੰਦਾ ਹੀ ਆਪਣੇ ਨਾਂ ਨਾਲ ਸਾਹਿਬਜ਼ਾਦਾ ਲਫ਼ਜ਼ ਲਾ ਦੇ, ਲੋਕੀ ਗਾਟਾ ਵੱਢ ਦੇਣਗੇ, ਕਿਉਂਕਿ ਕਾਪੀਰਾਈਟ ਆਣਾ ਲਾਨਿਆ ਹੋ ਗਿਆ। ਇਹ ਹੈਗਾ ਵੀ ਹੈ, ਨਹੀਂ ਲਾਉਣਾ ਚਾਹੀਦਾ, ਸਤਿਕਾਰਤ ਹੈ, ਪਰ ਇਹਨਾਂ ਨੇ ਡਿਲੀਟ ਕਰਵਾ ਦਿੱਤਾ ਰਲ ਮਿਲ ਕੇ ਸਰਕਾਰਾਂ ਨੇ।
ਬਿਲਕੁਲ। ਦੇਖੋ ਟਿਵਾਣਾ ਸਾਹਿਬ, ਏਡੀ ਕੁਰਬਾਨੀ ਕਰ ਵੀ ਕੋਈ ਨਹੀਂ ਸਕਦਾ।
ਹੂੰ
ਇਹ ਕਿਸੇ ਵੀ ਧਰਮ ਦੇ ਪੀਰ ਨੇ, ਕਿਸੇ ਨੇ ਰਹਿਬਰ ਨੇ ਨਾ ਏਡੀ ਕੁਰਬਾਨੀ ਕੀਤੀ ਹੈ ਤੇ ਨਾ ਆਉਣ ਵਾਲੇ ਸਮੇਂ 'ਚ ਕਿਸੇ ਨੇ ਕਰਨੀ ਹੈ।
ਹੂੰ
ਬਾਕੀ ਜਿਹੜੇ ਕੌਮ ਦੇ ਸ਼ਹੀਦ ਹੁੰਦੇ ਨੇ, ਇਹਨਾਂ ਨੂੰ ਖੱਫਣਾ ਦੀ ਜ਼ਰੂਰਤ ਹੀ ਨਹੀਂ ਹੁੰਦੀ।
ਹੂੰ
ਦੇਖੋ, ਜੋ ਕੁਰਬਾਨੀ ਉਹ ਕਰ ਗਏ ਨੇ, ਜੋ ਉਹ ਪੈੜਾਂ ਪਾ ਗਏ ਨੇ ਸਾਹਿਬਜ਼ਾਦੇ, ਉਹ ਦੁਨੀਆ ਦੇ ਵਿੱਚ ਕਿਸੇ ਵੀ ਧਰਮ ਦੇ ਰਹਿਬਰ ਨੇ ਜਾਂ ਕਿਸੇ ਨੇ ਨਹੀਂ ਪਾਈਆਂ।
ਹੂੰ
ਉਹ ਚੀਜ਼ ਨੂੰ ਅਗਲਿਆਂ ਨੇ ਖਤਮ ਕਰਕੇ ਤੁਹਾਨੂੰ ਰਲਗੱਡ ਕਰਨਾ ਵਿੱਚ ਵੀਰ ਬਣਾ ਕੇ। ਹੁਣ ਵੀਰ ਕਿਹਨਾਂ ਨੂੰ ਕਹਿੰਦੇ ਆ, ਉਹ ਤੁਹਾਨੂੰ ਪਤਾ ਹੀ ਹੈ।
ਹੂੰ
ਉਹ ਉਸ ਚੀਜ਼ ਨੂੰ ਤੇ ਸਾਡੇ ਵਾਲੇ ਵੇਖੋ ਜਿਨ੍ਹਾਂ ਨੇ ਬੋਲਣਾ ਵਾ, ਇਹ ਤੇ ਬੋਲਣਾ ਕਿਹਨਾਂ ਨੇ ਆ? ਸਾਡੇ ਜਥੇਦਾਰਾਂ ਨੇ।
ਹੂੰ
ਤੇ ਸਾਡੇ ਜਥੇਦਾਰ ਤੇ ਆਪਦੀ ਲੜਾਈ 'ਚ ਰੁੱਝੇ ਪਏ।
ਹੂੰ
ਇਹ ਆਵਾਜ਼ ਤਾਂ ਉੱਥੋਂ ਉੱਠਣੀ ਚਾਹੀਦੀ ਹੈ ਨਾ ਵੀ ਬਾਬਾ ਨਾਂ ਲਿਖੋ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਿਆਂ ਨੂੰ ਸਾਹਿਬਜ਼ਾਦੇ ਰਹਿਣ ਦਿਓ। ਬਾਬਾ ਅਸਲੀ ਐਕਚੁਅਲੀ ਅਸੀਂ ਬਾਬਾ ਲਿਖਣਾ ਹੁੰਦਾ ਗ੍ਰੈਂਡਫਾਦਰ ਨੂੰ, ਤੇ ਸਾਹਿਬਜ਼ਾਦਿਆਂ ਦੀ ਤੇ ਉਮਰ ਹੀ ਬੜੀ ਛੋਟੀ ਸੀ, ਉਹਨਾਂ ਦੀ ਮੇਰੀ ਸ਼ਾਦੀ ਵੀ ਨਹੀਂ ਸੀ ਹੋਈ।
ਹੂੰ। ਨਾਲੇ ਡਿਫਾਈਨ ਹੁੰਦਾ ਨਾ, ਸਾਹਿਬਜ਼ਾਦੇ ਛੋਟੇ ਬੱਚਿਆਂ ਨੂੰ ਕਿਹਾ ਜਾਂਦਾ, ਸਾਹਿਬ ਦੇ ਬੱਚਿਆਂ ਨੂੰ, ਗਿੱਲ ਸਾਹਿਬ ਭਾਜੀ ਨੇ ਲਿਖਿਆ।
ਹਾਂ, ਸਾਹਿਬ ਦੇ ਬੱਚਿਆਂ ਨੂੰ ਹਾਂ ਬਿਲਕੁਲ, ਇਹ ਅਰਬੀ ਦੇ ਸਾਰੇ ਸ਼ਬਦ ਉਧਰੋਂ ਹੀ ਆਉਂਦੇ ਨੇ, ਬਾਬਾ ਵੀ ਉਧਰੋਂ ਹੀ ਆਇਆ।
ਹੂੰ ਹੂੰ
ਬਾਕੀ ਇਹ ਵੀ ਚੱਕਰ ਇੱਕ ਹੈਗਾ ਨਾ। ਬਾਕੀ ਵੇਖੋ ਟਿਵਾਣਾ ਸਾਹਿਬ, ਜਿਹੜੀ ਮਰਿਆਦਾ, ਜਿੱਦਾਂ ਰਾਮ ਰਾਜ ਦੀ ਗੱਲ ਕਰੀਏ, ਰਾਮ ਰਾਜ ਇੱਕ ਮਰਿਆਦਾ ਸੀ, ਰਾਮ ਭਗਵਾਨ ਨੇ ਮਰਿਆਦਾ ਦਾ ਪਾਲਣ ਕੀਤਾ ਸੀ।
ਹੂੰ ਹੂੰ
ਉਦੋਂ ਕੀ ਚੱਲਦਾ ਸੀ, ਅੱਜ ਨੂੰ ਅਸੀਂ ਰਾਮ ਰਾਜ ਕਹਿੰਦੇ, ਮੈਂ ਥੋੜਾ ਜਿਹਾ ਤੁਹਾਨੂੰ ਨਾਲ ਐਡ ਕਰ ਦਿਆਂ। ਉਦੋਂ ਕੀ ਸੀ, ਇੱਕ ਧੋਬੀ ਦੇ ਕਹਿਣ ਤੇ ਉਹਨਾਂ ਨੇ ਸੀਤਾ ਨੂੰ ਵਿਸਾਰ ਦਿੱਤਾ ਸੀ।
ਹੂੰ
ਉਹਦਾ ਮਤਲਬ ਕੀ ਸੀ ਕਿ ਉਸ ਸਮੇਂ ਰਾਮ ਦੇ ਰਾਜ ਵਿੱਚ ਚਾਹੇ ਉਹ ਮਤਲਬ ਪੁਜਾਰੀਆਂ ਨੇ ਬਣਾਈ ਸੀ ਮਰਿਆਦਾ ਜਾਂ ਕੁਝ ਵੀ ਆਪਣੇ ਬੈਨੀਫਿਟ ਵਾਸਤੇ, ਹੁਣ ਮਰਿਆਦਾ ਦਾ ਪਾਲਣ ਤਾਂ ਉਹਨਾਂ ਕਰ ਲਿਆ, ਪਰ ਸੱਚ ਰੁਲਦਾ ਰਿਹਾ ਅੰਮ੍ਰਿਤਸਰ ਦੇ ਲਾਗੇ।
ਹੂੰ
ਮਾਤਾ ਸੀਤਾ ਤਾਂ ਰੁਲਦੀ ਰਹੀ ਨਾ, ਉਹ ਸੱਚ ਰੁਲ ਗਿਆ ਨਾ, ਮਰਿਆਦਾ ਦਾ ਪਾਲਣ ਕੀਤਾ।
ਹੂੰ। ਬਿਲਕੁਲ।
ਉਹ ਮਰਿਆਦਾ ਦਾ ਪਾਲਣ ਕੀ ਸੀ, ਜੋ ਬਹੁ ਗਿਣਤੀ ਪਬਲਿਕ ਕਹਿੰਦੀ ਸੀ ਰਾਜਾ ਮੰਨਦਾ ਸੀ ਉਹ।
ਹੂੰ
ਤੇ ਅੱਜ ਦੇ ਵੇਖੋ ਜੀ ਕਿੰਨੀ ਬਹੁ ਗਿਣਤੀ ਦੇ ਲੋਕ ਤੇ ਕਹਿੰਦੇ ਵੀ EVM ਨਾਲ ਵੋਟਾਂ ਹੀ ਨਾ ਪਾਓ।
ਹੂੰ
ਤੇ ਅੱਜ ਵਾਲੇ ਹੁਣ ਕਿੰਨੇ ਕਿਸਾਨ ਬੈਠੇ ਨੇ, ਬਹੁ ਗਿਣਤੀ ਕਿਸਾਨ ਤਾਂ ਕਹਿੰਦੇ ਵੀ ਸਾਨੂੰ MSP ਦਿਓ।
ਹੂੰ ਹੂੰ।
ਉਹ ਉਹਨਾਂ ਨੂੰ ਅੱਜ ਦੇ ਰਾਮ ਰਾਜ ਵਾਲੇ ਕਿਤੇ ਲਾਗੇ ਨਹੀਂ ਲੱਗਣ ਦਿੰਦੇ।
ਬਿਲਕੁਲ, thank you, ਮਿਹਰਬਾਨੀ, ਮਿਹਰਬਾਨੀ।
Okay sir.
ਬਿਲਕੁਲ, ਸੋ ਗੱਲ ਇਹ ਹੈ ਨਾ ਕਿ ਸਰਕਾਰਾਂ ਦੇ ਲੁਕਵੇਂ ਏਜੰਡੇ ਨੇ ਜਿਹੜੇ ਸਰਕਾਰ ਦੇ ਹੁਣ ਖਾਸ ਕਰਕੇ ਜੋ ਮੈਨੂੰ ਲੱਗਦਾ ਕਿ ਸ਼ਾਇਦ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੂੰ ਤਾਂ ਇਹ ਪਤਾ ਹੀ ਨਾ ਹੋਵੇ ਕਿ ਇਹ ਚੀਜ਼ ਕਿਉਂ ਹੋ ਰਹੀ ਹੈ। ਉਹ ਤਾਂ ਠੀਕ ਹੈ, ਇਸ਼ਤਿਹਾਰ ਦੇਤਾ ਜੀ, that's all. ਜਿਹੜਾ ਪਿੱਛੇ ਬੈਠਾ ਲੁੰਗ ਲਾਣਾ ਹੈ, ਜਿਸ ਨੇ ਸਾਰੀ ਗੇਮ ਜਿਹੜੀ ਸਕ੍ਰਿਪਟ ਹੈ, ਉਸ ਸਕ੍ਰਿਪਟ ਨੇ ਸਾਰਾ ਕੁਝ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਕੋਲ ਵੀ ਬਹੁਤ ਕਮਾਲ ਦੇ ਸਕ੍ਰਿਪਟ ਰਾਈਟਰ ਨੇ ਜਿਨ੍ਹਾਂ ਦੀ ਆਈਡੀਓਲੋਜੀ ਉਹਨਾਂ ਦੇ ਸ਼ਬਦਾਂ 'ਚ ਦਿਸ ਜਾਂਦੀ ਹੈ, ਪਰ ਉਹ ਆਈਡੀਓਲੋਜੀ ਸੁਚੇਤ ਬੰਦਾ ਹੀ ਲੱਭ ਸਕੇਗਾ। ਆਮ ਬੰਦੇ ਨੂੰ, ਪੰਜਾਬ ਦੇ 2-2.5 ਕਰੋੜ ਬੰਦੇ ਨੂੰ ਇਸ ਲਫ਼ਜ਼ ਨਾਲ ਕੋਈ ਮਤਲਬ ਨਹੀਂ ਕਿ ਉਹਨਾਂ ਨੂੰ ਵੀਰਬਾਲ ਕਿਹਾ ਜਾਂਦਾ, ਉਹਨਾਂ ਨੂੰ ਬਾਬੇ ਕਿਹਾ ਜਾਂਦਾ, ਉਹਨਾਂ ਦਾ ਸਤਿਕਾਰ ਹੈਗਾ, ਉਹ ਉਹਨਾਂ ਨੂੰ ਕੋਈ ਮਤਲਬ ਨਹੀਂ। ਉਹ ਵਿਚਾਰੇ ਆਪਣੀ ਰੋਜ਼ੀ ਰੋਟੀ 'ਚ ਜਿਹੜਾ ਹੈਗਾ ਨਾ ਉਲਝੇ ਹੋਏ ਨੇ। ਖੈਰ, ਸਾਹਿਬ ਜੋਗਿੰਦਰ ਸਿੰਘ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਸ ਮੈਂ ਤਾਂ ਬਸ ਜ਼ਿਆਦਾ ਮੈਨੂੰ ਕੋਈ ਨੌਲੇਜ ਨਹੀਂ, ਲੇਕਿਨ ਜਿਸ ਤੱਕ ਸਾਹਿਬਜ਼ਾਦੇ ਦਾ ਮਤਲਬ ਹੈ, ਸਾਹਿਬ ਕੋਈ ਵੀ ਮਹਾਨ ਬੰਦਾ ਹੁੰਦਾ, ਉਹਨੂੰ ਰਿਸਪੈਕਟਡ ਬੰਦਾ ਹੁੰਦਾ ਜਾਂ ਗ੍ਰੇਟ ਹੁੰਦਾ ਕੋਈ, ਉਹਦੇ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨੂੰ ਸਾਹਿਬਜ਼ਾਦਾ ਕਿਹਾ ਜਾਂਦਾ।
ਹੂੰ
ਸ਼ਬਦ ਇਹ ਵੀ ਅਰਬੀ ਫਾਰਸੀ ਦਾ ਹੀ ਆ।
ਹੂੰ
ਔਰ ਸਾਡੇ ਤਾਂ ਖੁਦ ਇੱਥੇ ਸਾਡੇ ਖਿੱਤੇ ਤਾਂ ਸਾਹਿਬਜ਼ਾਦੇ ਦਾ ਮਤਲਬ ਇਹੀ ਹੋ ਗਿਆ ਕਿ ਗੁਰੂ ਗੋਬਿੰਦ ਸਿੰਘ ਦੇ ਜਿਹੜੇ
ਹੂੰ
ਪੁੱਤਰ ਸੀਗੇ, ਉਹਨਾਂ ਨੂੰ ਹੀ ਸਾਹਿਬਜ਼ਾਦੇ ਕਹਿੰਦੇ। ਲੇਕਿਨ ਸਾਹਿਬਜ਼ਾਦੇ ਕੁਛ ਜਿਹੜੇ ਅਰਬੀ ਲੋਕ ਨੇ ਜਾਂ ਈਵਨ ਪਾਕਿਸਤਾਨ ਵਾਲੇ ਲੋਕ ਵੀ ਉਹ ਰਿਸਪੈਕਟ ਦੇਣ ਲਈ ਵੀ ਤੁਹਾਡਾ ਸਾਹਿਬਜ਼ਾਦੇ ਕਿੰਨੇ ਸਾਹਿਬਜ਼ਾਦੇ ਨੇ ਤੁਹਾਡੇ।
ਉਹ ਇਸਤੇਮਾਲ ਕਰਦੇ ਨੇ ਭਾਜੀ ਸ਼ਹਿਜ਼ਾਦਾ, ਉਹ ਇਸਤੇਮਾਲ ਕਰਦੇ ਨੇ।
ਉਹ
ਸ਼ਹਿਜ਼ਾਦਾ ਖੁਰਮ ਕਿਹਾ ਜਾਂਦਾ, ਪਰ ਉਹ ਸ਼ਹਿਜ਼ਾਦਾ ਕਿਹਾ ਜਾਂਦਾ ਹੈ, ਉਹ ਇੰਨੇ ਪ੍ਰੋਮੀਨੈਂਟ ਜਾਂ ਰਿਕੋਗਨਾਈਜ਼ ਨਹੀਂ ਧਰਮ ਦੇ ਖੇਤਰ 'ਚ। ਵੈਸੇ ਜੇ ਮੈਂ ਗਲਤ ਨਹੀਂ ਤਾਂ ਕੋਈ ਵੀ ਸ਼ਹਿਜ਼ਾਦਾ ਨਹੀਂ ਹੈ ਉਹਨਾਂ ਖੇਤਰਾਂ 'ਚ ਵੀ।
ਨਹੀਂ, ਸ਼ਹਿਜ਼ਾਦਾ ਤਾਂ ਸ਼ਾਹ ਦੇ ਪੁੱਤਰ ਨੂੰ ਕਿਹਾ ਜਾਂਦਾ, ਰਾਜੇ ਦੇ ਪੁੱਤਰ ਨੂੰ ਸ਼ਹਿਜ਼ਾਦਾ ਕਿਹਾ ਜਾਂਦਾ।
ਹੂੰ
ਆਮ ਕਰਕੇ ਆਪਾਂ ਫੂਕ ਦੇਣ ਲਈ ਕਹਿੰਦੇ ਹਾਂ ਇਹ ਤੇ ਸ਼ਹਿਜ਼ਾਦਿਆਂ ਵਰਗਾ ਮੁੰਡਾ, ਇਹ ਸ਼ਹਿਜ਼ਾਦਾ ਹੀ ਹੈ।
ਹੂੰ ਹਿੰਦੀ ਕੰਟੈਕਸਟ ਦੇ ਵਿੱਚ ਕਿਹਾ ਹਿੰਦੀ ਉਰਦੂ।
ਨਹੀਂ, ਹਿੰਦੀ ਨਹੀਂ, ਹਿੰਦੀ ਤੇ ਉਰਦੂ ਹੀ ਹੈ, ਇਹ ਵੀ ਉਰਦੂ ਫਾਰਸੀ ਹੀ ਹੈ।
ਹੂੰ ਹੂੰ
ਸ਼ਾਹ ਦਾ ਜਾਇਆ, ਸ਼ਾਹ ਦਾ, ਸ਼ਾਹ ਮਤਲਬ ਕਿੰਗ, ਰਾਜੇ ਦਾ ਪੁੱਤਰ, ਤੇ ਪ੍ਰਿੰਸ ਜਿਹਨੂੰ ਕਹਿੰਦੇ ਆ ਆਪਾਂ, ਪ੍ਰਿੰਸ, ਸ਼ਹਿਜ਼ਾਦਾ ਪ੍ਰਿੰਸ ਨੂੰ।
ਹੂੰ ਹੂੰ ਆ ਪੰਜਾਬੀ 'ਚ ਵੀ ਆਉਂਦਾ ਸ਼ਹਿਜ਼ਾਦਾ ਖੁਰਮ ਦਾ ਜ਼ਿਕਰ ਇਤਿਹਾਸ 'ਚ ਆਉਂਦਾ, ਪੰਜਾਬੀ ਹਿਸਟਰੀ 'ਚ ਆਉਂਦਾ ਸ਼ਹਿਜ਼ਾਦਾ ਖੁਰਮ।
ਹਾਂ, ਪ੍ਰਿੰਸ ਆਪਾਂ ਪ੍ਰਿੰਸ ਵਰਤਦੇ ਆ ਨਾ, ਜਿਵੇਂ ਮਤਲਬ ਇੱਕ ਤਾਂ ਹੋਇਆ ਰਾਜਾ ਜਿਵੇਂ, ਲੇਕਿਨ ਸ਼ਹਿਜ਼ਾਦਾ ਜਿਵੇਂ ਉਹਦੇ ਜਿਹੜੇ ਪੁੱਤਰ ਸਨ ਉਹ ਸ਼ਹਿਜ਼ਾਦੇ ਸਨ, ਫਿਰ ਉਸ ਤੋਂ ਬਾਅਦ ਉਹ ਕਿੰਗ ਬਣਦੇ ਨੇ, ਜਿਵੇਂ ਪ੍ਰਿੰਸ ਪ੍ਰਿੰਸ ਤੋਂ ਬਣਦਾ।
ਹੂੰ ਹੂੰ ਹਾਂ, ਇਦਾਂ ਹੀ ਹਾਂ ਕੰਵਰ ਵੀ ਕਿਹਾ ਜਾਂਦਾ। ਹੁਣ ਜਿਹੜਾ ਕੌਰ ਲਫ਼ਜ਼ ਆਇਆ ਕੰਵਰ ਤੋਂ ਬਣਿਆ, ਰੂਪ ਕੰਵਰ ਆਖਰੀ ਸਤੀ ਇੱਕ।
ਹਾਂ, ਕੰਵਰ ਤਾਂ ਇਹ ਰਾਜਪੂਤਾ ਜਾਂ ਇੰਡੀਆ 'ਚ ਵਰਤਿਆ ਜਾਂਦਾ ਨਾ, ਇੰਡੀਆ ਦੇ ਮਤਲਬ ਕਨਸੈਪਟ।
ਹਾਂ, ਮਤਲਬ ਜਿਵੇਂ ਆਪਣੇ ਪਟਿਆਲਾ ਸਟੇਟ ਹੈ ਜਾਂ ਕੌਰ ਜੀ ਵਾਲਾ ਪਿੰਡ ਹੈ, ਇੱਥੇ ਕੌਰ ਕਹਿੰਦੇ ਹੁੰਦੇ ਸੀਗੇ ਮਤਲਬ ਰਾਜੇ ਦੇ ਮੁੰਡੇ ਨੂੰ, ਉਹਦੇ ਨਾਂ ਤੇ ਪਿੰਡ ਸੀ ਕੌਰ, ਕੌਰ ਜੀ ਵਾਲਾ, ਕੰਵਰ ਜੀ ਵਾਲਾ, ਕੰਵਰ ਤੋਂ ਵਿਗੜ ਕੇ ਕੌਰ ਬਣ।
ਕੰਵਰ ਨੂੰ ਸ਼ਾਰਟ ਕਰਕੇ ਕੌਰ ਕਰ ਦਿੰਦੇ ਨਾ, ਕੰਵਰ ਨੂੰ ਸ਼ਾਰਟ ਕਰਕੇ ਕੌਰ।
ਹੂੰ ਹੂੰ ਹੂੰ
ਬਾਕੀ ਸ਼ਹਿਜ਼ਾਦਾ ਜਿਹੜਾ ਇਹ ਸ਼ਬਦ ਪ੍ਰਿੰਸ ਵਾਸਤੇ ਹੈ, ਜਿਹੜੇ ਅਰਬੀ ਜਾਂ ਫਾਰਸੀ ਜਾਂ ਮੁਸਲਮਾਨ ਲੋਕ ਨੇ ਨਾ, ਉਹ ਰਾਜਿਆਂ ਦੇ ਜਿਹੜੇ ਪੁੱਤਰ ਹੁੰਦੇ ਨੇ ਅੱਗੋਂ, ਉਹਨਾਂ ਵਾਸਤੇ ਸ਼ਹਿਜ਼ਾਦਾ ਸ਼ਬਦ ਵਰਤਦੇ ਨੇ।
ਹੂੰ ਹੂੰ ਜੀ
ਤੇ ਸਾਹਿਬਜ਼ਾਦਾ ਤੇ ਮਤਲਬ ਸਾਡੇ ਇੱਥੇ ਤਾਂ ਜਿਹੜਾ ਕੰਸੈਪਟ ਹੈ ਉਹ ਤਾਂ ਗੁਰੂ ਦੇ ਜਾਇਆਂ ਵਾਸਤੇ ਵਰਤਿਆ ਜਾਂਦਾ, ਲੇਕਿਨ ਇਹ ਸਾਹਿਬਜ਼ਾਦਾ ਵੀ ਸ਼ਬਦ ਉਹਨਾਂ ਮਹਾਨ ਲੋਕਾਂ ਦੇ ਪੁੱਤਰਾਂ ਲਈ ਵਰਤਿਆ ਜਾਂਦਾ।
ਜੀ ਹੂੰ
ਆਪਾਂ ਰਿਸਪੈਕਟ ਦੇਣ ਲਈ ਕਹਿੰਦੇ ਹਾਂ ਵੀ ਸਾਹਿਬਜ਼ਾਦੇ ਉਹਦੇ ਇੰਨੇ ਸਾਹਿਬਜ਼ਾਦੇ ਨੇ, ਲੇਕਿਨ ਆਮ ਹੁਣ ਜਿਹੜੀ ਵਰਤੋਂ ਜਾਂ ਸਿੱਖ ਹਿਸਟਰੀ ਦੇ ਵਿੱਚ ਵਰਤਿਆ ਜਾਂਦਾ ਉਹ ਸਾਹਿਬਜ਼ਾਦਾ ਗੁਰੂ ਦੇ ਜਾਇਆਂ ਲਈ ਵਰਤਿਆ ਜਾਂਦਾ, ਗੁਰੂ ਗੋਬਿੰਦ ਸਿੰਘ ਦੇ ਜਾਇਆਂ ਲਈ ਸਪੈਸ਼ਲੀ।
ਜੀ,
ਹਾਂਜੀ ਹਾਂਜੀ, ਬਾਕੀ ਇੰਨੀ ਕਹਿਣੀ ਸੀ।
thank you, ਮਿਹਰਬਾਨੀ ਜੀ, ਮਿਹਰਬਾਨੀ, thank you, thank you. ਸੋ ਬਿਲਕੁਲ ਇਤਿਹਾਸ ਨੂੰ ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਕਿਸੇ ਨੂੰ ਕਿਸੇ ਦੀ ਭਾਸ਼ਾ ਭੁਲਾ ਦੇਣੀ, ਕਿਸੇ ਨੂੰ ਕਿਸੇ ਦਾ ਇਤਿਹਾਸ ਭੁਲਾ ਦੇਣਾ, ਉਸ ਸੰਦਰਭ ਦੇ ਵਿੱਚ ਇਹ ਚੀਜ਼ਾਂ ਇੱਕ ਹਿਡਨ ਏਜੰਡੇ ਦੇ ਤਹਿਤ ਚੱਲ ਰਹੀਆਂ ਨੇ। ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਵਾਉਣ ਵਾਸਤੇ 9876309655 ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਤੇ ਨਾਲ ਨਾਲ ਅਹਿਮ ਖਬਰਾਂ ਤੇ ਚਰਚਾ ਕਰਾਂਗੇ, ਨਾਲ ਨਾਲ ਤੁਹਾਡੀਆਂ ਕਾਲਸ ਦਾ ਵੀ ਇੰਤਜ਼ਾਰ ਰਹੇਗਾ। ਕੱਲ੍ਹ ਆਪਾਂ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਨਾਲ ਵੀ ਗੱਲਬਾਤ ਕੀਤੀ ਸੀ ਤੇ ਉਹ ਵੀ ਤੁਸੀਂ ਵੀਡੀਓ ਇਸ ਪ੍ਰੋਗਰਾਮ ਦੇ ਵਿੱਚ ਵੇਖ ਸਕਦੇ ਹੋ।